ਜੈਂਤੀਪੁਰ 23/7/24 ਦੀ ਰਾਤ ਨੂੰ 11:30 ਦੇ ਕਰੀਬ ਕੋਈ ਨਾ ਆਵਾਜ਼ ਆਈ ਫਾਇਰ ਦੀ ਤੇ ਅਸੀਂ ਬਾਹਰ ਹੀ ਖੜੇ ਸੀਗੇ। ਫਿਰ ਉੱਥੋਂ ਹੀ ਜਦੋਂ ਗੱਡੀਆਂ ਲੈ ਕੇ ਉੱਧਰ ਪੁਲ ਵਾਲੀ ਸਾਈਡ ਤੇ ਗਏ, ਉੱਧਰ ਦੂਸਰੀ ਸਾਈਡ ਤੇ ਬਾਈਕ ਖੜੀ ਸੀਗੀ ਜਵਾਨਾਂ ਦੀ। ਉਹਨਾਂ ਨੇ ਹਰਕ੍ਰਿਸ਼ਨ ਸਿੰਘ ਹੋਣੀ ਨੇ, australia ਰਹਿੰਦਾ ਪਰਿਵਾਰ ਸਾਰਾ।
ਕਿੰਨੇ ਨੌਜਵਾਨ ਦੇਖੇ?
ਦੋ ਜਣੇ ਭੱਜੇ ਸੀਗੇ। ਵੈਸੇ ਹੁਣ ਅਸੀਂ ਟੀਵੀ ਦੇ ਜਿਹੜਾ ਟੀਵੀ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਤੇ ਉਹਨਾਂ ਦੇ ਵਿੱਚ ਕਲੀਅਰ ਅਜੇ ਡੈਫੀਨੇਟਲੀ ਨਹੀਂ ਹੋ ਰਿਹਾ। ਵੈਸੇ ਦੋ ਜਾਂ ਤਿੰਨ ਜਵਾਨ ਸੀਗੇ ਜਿਨ੍ਹਾਂ ਨੇ ਫਾਇਰ ਕੀਤੇ ਆ ਤੇ ਉਹਦੇ ਵਿੱਚ ਅਸੀਂ ਜਦੋਂ ਉਹਨਾਂ ਦੀ ਸਾਰੇ ਭਾਲ ਕੀਤੀ ਹੈ, ਪਰ ਉਹ ਅਜੇ ਤੱਕ ਸੁਰਾਗ ਨਹੀਂ ਲੱਗਾ ਕਿ ਉਹ ਬੰਦੇ ਜਿਹੜੇ ਆ, ਜਦੋਂ ਪੁਲ ਤੋਂ ਉਹਨਾਂ ਬਾਈਕ ਉਤਾਰੀ ਆ, ਉਹ ਸਿੱਧੇ ਅੰਮ੍ਰਿਤਸਰ ਨੂੰ ਗਏ ਆ ਜਾਂ ਬਟਾਲੇ ਵੱਲ ਨੂੰ ਮੋੜ ਲਿਆ ਉਹਨਾਂ ਨੇ। ਪਰ ਫਿਰ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਉਸ ਰੋਡ ਤੇ ਦੋਨਾਂ ਰੋਡਾਂ ਤੇ ਜਿਹੜੇ ਕੈਮਰੇ ਲੱਗੇ ਉਹਨਾਂ ਨੂੰ ਖੰਗਾਲ ਕੇ ਤੇ ਵੱਧ ਛੇਤੀ ਤੋਂ ਛੇਤੀ ਟ੍ਰੇਸ ਕੀਤਾ ਜਾਵੇ।
ਮਾਮਲਾ ਕੀ ਹੋਈ ਹੈ?
ਮਾਮਲਾ ਜਿਹੜੇ ਸਰਦਾਰ ਸੁਖਚਰਨ ਸਿੰਘ ਨੇ, ਹਰਕ੍ਰਿਸ਼ਨ ਸਿੰਘ ਦੇ ਬੇਟੇ, ਉਹਨਾਂ ਨੇ ਈਮੇਲ ਕਰਕੇ ਥਾਣੇ ਇਤਲਾਹ ਦਿੱਤੀ ਹੈ ਬਾਹਰੋਂ ਕਿ ਇੱਦਾਂ ਇੱਦਾਂ ਸਾਡੇ ਘਰ ਦੇ ਬਾਹਰ ਜਿਹੜੇ ਫਾਇਰ ਕੀਤੇ ਆ। ਇਸ ਤੋਂ ਪਹਿਲੇ 7/7 ਨੂੰ ਮੈਨੂੰ ਇੱਕ ਬਿਸ਼ਨੋਈ ਗੈਂਗ ਵੱਲੋਂ ਖਬਰ ਆਈ ਸੀਗੀ ਫਿਰੌਤੀ ਮੰਗਣ ਦੀ। 7/7/24 ਨੂੰ ਫਿਰੌਤੀ ਮੰਗੀ ਗਈ ਸੀ ਉਹਨਾਂ ਨੂੰ ਬਾਹਰ WhatsApp ਤੇ ਕਾਲ ਕਰਕੇ ਤੇ ਉਹਨਾਂ ਨੇ ਸ਼ਿਕਾਇਤ ਦਰਜ ਕਰਾਈ ਸਾਡੇ ਕੋਲ। ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਹੈ। ਈਮੇਲ ਦੇ ਜ਼ਰੀਏ ਜਿਹੜਾ ਉਹਨਾਂ ਨੇ ਸ਼ਿਕਾਇਤ ਕੀਤੀ ਸੀਗੀ ਤੇ ਉਹਦੀ ਆਪਾਂ ਹੁਣ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਦੇ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਵੈਸੀ ਕਾਰਵਾਈ ਹੋਵੇਗੀ।
ਤੇ ਹੁਣ ਤੁਹਾਨੂੰ ਕੀ ਲੱਗਦਾ ਜਿਹੜੇ ਗੈਂਗਸਟਰਾਂ ਨੇ, ਬਿਸ਼ਨੋਈ ਗੈਂਗ ਨੇ ਗੋਲੀ ਚਲਾਈ ਹੈ ਜਾਂ ਕੁਛ ਹੋਰ ਗੱਲ ਹੈ?
ਨਹੀਂ, ਉਹਨਾਂ ਦੀ ਸ਼ਿਕਾਇਤ ਮੁਤਾਬਕ ਜਿਹੜਾ ਵਾ, ਜਿਹੜੇ ਬੰਦੇ ਨੇ ਉਹਨਾਂ ਕੋਲ ਫਿਰੌਤੀ ਮੰਗੀ ਆ, ਉਹ ਬਿਸ਼ਨੋਈ ਗੈਂਗ ਵੱਲੋਂ, ਮਤਲਬ ਉਹਨਾਂ ਨੇ ਕਿਹਾ ਕਿ ਸਾਨੂੰ ਪੈਸਿਆਂ ਦੀ ਡਿਮਾਂਡ ਕੀਤੀ ਹੈ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆ ਰਿਹਾ?
ਅਸੀਂ ਉਹਨਾਂ ਦੀ ਜਿਹੜੀ ਈਮੇਲ ਆ, ਬਾਕੀ ਜਿਹੜੀ ਕਾਰਵਾਈ ਹੈ, ਜਿਹੜੀ ਉਹਨਾਂ ਨੂੰ ਉੱਥੇ ਉਹਨਾਂ ਨੇ ਧਮਕੀ ਦਿੱਤੀ, ਉਹਦੀ ਕਾਰਵਾਈ australia ਪੁਲਿਸ ਕਰ ਰਹੀ ਹੈ। ਉੱਥੇ ਵੀ ਉਹਨਾਂ ਨੇ ਸ਼ਿਕਾਇਤ ਦਰਜ ਕਰਾਈ ਹੈ। ਬਾਕੀ ਜਿਹੜਾ ਇੱਥੇ ਫਾਇਰ ਕੀਤੇ, ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਤੁਹਾਨੂੰ ਲੱਗਦਾ ਵੀ ਇਹ ਕਿਤੇ ਡਰਾਉਣ ਦੇ ਮਕਸਦ ਨਾਲ ਕੀਤਾ ਗਿਆ ਹੋਊਗਾ?
ਉਹ ਤੇ ਨੈਚੁਰਲੀ ਭਾਈ ਡਰਾਉਣ ਦੇ ਮਕਸਦ ਨਹੀਂ, ਜੇ ਕੋਈ ਗੋਲੀ ਬੰਦਾ ਚਲਾਉਂਦਾ, ਡਰਾਉਣ ਵਾਸਤੇ ਚਲਾਉਂਦਾ।
ਹੁਣ ਅੱਗਾ ਕੀ ਕਾਰਵਾਈ ਕੀਤੀ ਜਾਵੇ?
ਅਸੀਂ ਮੁਕੱਦਮਾ ਦਰਜ ਕਰਤਾ ਵਾ, ਤਫਤੀਸ਼ ਕਰ ਰਹੇ ਹਾਂ। ਟੀਵੀ ਸੀਸੀਟੀਵੀ ਕੈਮਰੇ ਆਪਾਂ ਖੰਗਾਲ ਰਹੇ ਹਾਂ ਸਾਰੇ ਆਪਣੇ ਏਰੀਏ ਦੇ, ਛੇਤੀ ਤੋਂ ਛੇਤੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਸ ਤਰ੍ਹਾਂ ਕਰਦਾ ਮੈਂ ਘੁਮਾਉਂਦਾ ਮੈਂ
ਬਸ।
ਹੁਣ ਇੱਧਰ ਹੈਲੋ।
ਇਹ ਰਸਤਾ ਲੈ ਲਾ, ਉਧਰ ਦਾ ਰਸਤਾ ਤੇ ਉਧਰ ਦਾ ਰਸਤਾ, ਦੋਨੋਂ ਲੈ ਲਾ।
ਬਾਕੀ ਅੰਦਰ ਕੋਈ ਹੁੰਦਾ ਨਾ, ਸਿੱਧੀ ਗੋਲੀ।
ਇਹਨਾਂ ਦਾ ਰਸਤਾ ਕਿਹੜਾ ਹੈ?